Mansa ਜ਼ਿਲ੍ਹੇ ਦੇ ਪਿੰਡ ਮਾਖਾ ਚਹਿਲਾਂ ਦੀ ਗਿਆਰ੍ਹਵੀਂ ਜਮਾਤ ਦੀ ਵਿਦਿਆਰਥਣ ਪਿਛਲੇ ਦਸ ਜੁਲਾਈ ਤੋਂ ਲਾਪਤਾ ਹੈ, ਜਿਸ ਸੰਬੰਧੀ ਪਰਿਵਾਰ ਵੱਲੋਂ ਜੋਗਾ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਸੀ, ਪਰ ਪੁਲਿਸ ਵੱਲੋਂ ਹਾਲੇ ਤੱਕ ਇਸ ਮਾਮਲੇ ਵਿੱਚ ਕੋਈ ਕਾਰਵਾਈ ਨਾ ਕੀਤੇ ਜਾਣ ਦੇ ਰੋਸ ਦੇ ਚਲਦਿਆਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੀ ਅਗਵਾਈ ਵਿੱਚ ਜੋਗਾ ਪੁਲਿਸ ਥਾਣੇ ਦਾ ਘਿਰਾਓ ਕੀਤਾ ਗਿਆ। ਕਿਸਾਨ ਆਗੂਆਂ ਨੇ ਕਿਹਾ ਕਿ ਦਸ ਜੁਲਾਈ ਤੋਂ ਨਾਬਾਲਗ ਵਿਦਿਆਰਥਣ ਲਾਪਤਾ ਹੈ ਤੇ ਪਰਿਵਾਰ ਵੱਲੋਂ ਪੁਲਿਸ ਨੂੰ ਸੂਚਨਾ ਵੀ ਦਿੱਤੀ ਗਈ ਤੇ ਬੁਢਲਾਡਾ ਵਿੱਚ ਇਸ ਲੜਕੀ ਦੇ ਹੋਣ ਦਾ ਪਤਾ ਲੱਗਿਆ ਸੀ, ਜਿਸ ਸੰਬੰਧੀ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਸੀ, ਪਰ ਪੁਲਿਸ ਵੱਲੋਂ ਇਸ ਮਾਮਲੇ 'ਚ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਕਿਹਾ ਕਿ ਨਾ ਤਾਂ Punjab 'ਚ ਲੜਕੀਆਂ ਸੁਰੱਖਿਅਤ ਹਨ ਤੇ ਨਾ ਹੀ ਪੀੜਤ ਪਰਿਵਾਰਾਂ ਦੀ ਸ਼ਿਕਾਇਤ ਤੇ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਜਾਂਦੀ ਹੈ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਅਸੀਂ ਅ, ਜਿਹੜਾ ਜੋਗਾ ਥਾਣਾ ਗਾ ਉਸ ਦਾ ਮੁਕੰਮਲ ਤੌਰ ਤੇ ਘਿਰਾਓ ਕੀਤਾ, ਕਿਉਂਕਿ ਪਿੰਡ ਮਾਖੇ ਦੇ ਵਿੱਚੋਂ ਇੱਕ ਨਾਬਾਲਗ ਕੁੜੀ ਹੈ ਜਿਹੜੀ ਜਿਹੜੀ ਦਾ ਪਿਛਲੀ ਦਸ ਤਰੀਕ ਤੋਂ ਲਾਪਤਾ ਗਈ, ਕਿਉਂਕਿ ਸਾਡੀ ਸਰਕਾਰ ਦੀ ਜਿਹੜੀ ਦੇਣ ਹੈ, ਇੱਥੋਂ ਦਾ Punjab ਦੇ ਵਿੱਚ ਜਿਹੜਾ ਮਾਹੌਲ ਖਰਾਬ ਕਰਨ ਲੱਗਿਆ। ਸਾਡੇ ਅ, ਬੱਚੀ ਸਕੂਲ ਵਗ ਜਾਂਦੀ ਹੈ, ਵਾਪਸ ਘਰੇ ਨਹੀਂ ਆਉਂਦੀ। ਇਹ ਸਾਡੀ ਸਰਕਾਰਾਂ ਦੀ ਜਿਹੜੀ ਗੁੰਡਾਗਰਦੀ ਦੀ ਨਿਸ਼ਾਨੀ ਹੈ Punjab ਦੀ, ਕਿਉਂਕਿ ਦਸ ਤਰੀਕ ਨੂੰ ਬੱਚੀ ਗਈ ਹੈ ਕਿਸੇ ਮੁੰਡੇ ਨਾਲ ਜਾ ਕੇ, ਉਹ ਮੁੰਡਾ ਮੰਨ ਗਿਆ ਵੀ ਮੈਂ ਬੁਢਲਾਡੇ ਤੋਂ ਮਾਨਸਾ ਨੂੰ ਬੱਸ ਚੜ੍ਹਾਤੀ, ਤੇ ਪਰਿਵਾਰ ਟਿੱਚਰਾਂ ਕਰਦਾਗਾ, ਕਿਉਂਕਿ ਪਰਿਵਾਰ ਲਾਲਚ ਦੇ ਵਿੱਚ ਆਇਆਗਾ ਵੀ ਕੁੜੀ ਦੇ ਨਾਲ ਚਾਰ ਕਿੱਲੇ ਵਾਹਣਦੇ ਆ। ਇਸ ਕਰਕੇ ਕੁੜੀ ਨਾਬਾਲਗ ਹੈ ਤੇ ਜੋਗੇ ਥਾਣੇ ਨੂੰ ਦਸ ਦਿਨ ਹੋ ਗਏ, ਇਹਨਾਂ ਨੇ ਆਪਦਾ ਫਰਜ਼ ਨਹੀਂ ਨਿਭਾਇਆ। ਇਸ ਕਰਕੇ ਅੱਜ ਅਸੀਂ ਮੁਕੰਮਲ ਘਿਰਾਓ ਕੀਤਾਗਾ। ਅਸੀਂ ਡੀਐਸਪੀ ਪ੍ਰਿਤਪਾਲ ਸਿੰਘ ਆ ਹੁਣੇ ਹੁਣ ਭਰੋਸਾ ਦਵਾ ਕੇ ਗਏ ਆ ਵੀ ਤਿੰਨ ਦਿਨਾਂ ਦਾ ਸਮਾਂ ਦਿਓ, ਸਾਡਾ ਫਰਜ਼ ਬਣਦਾ, ਸਾਡੀ ਜ਼ਿੰਮੇਵਾਰੀ ਹੈ। ਤੇ ਕ- ਜੇਕਰ ਇਹ ਤਿੰਨ ਦਿਨਾਂ ਦੇ ਵਿੱਚ ਵਿੱਚ ਜਿਹੜਾ ਭਰੋਸਾ ਦੇ ਕੇ ਗਏ ਨੇ ਡੀਐਸਪੀ ਪ੍ਰਿਤਪਾਲ ਸਿੰਘ ਜੀ, ਜੇ ਉਹ ਵਿਸ਼ਵਾਸਘਾਤ ਹੁੰਦਾ ਸਾਡੇ ਨਾਲ, ਫਿਰ ਇਹ ਲੋਕਾਂ ਦਾ ਗੁੱਸਾ ਸਾਂਭਣ ਦੇ ਵਾਸਤੇ ਤਿਆਰ ਰਹਿਣ, ਕਿਉਂਕਿ ਸਾਡੀ ਇੱਕ ਅ, ਜਿਹੜੇ ਕਹਿੰਦੇ ਕੱਲੀ ਕੱਲੀ ਮਾਪਿਆਂ ਦੀ ਧੀ ਹੈ, ਉਹ ਅੱਜ ਦਸ ਦਿਨ ਹੋ ਗਏ ਘਰੇ ਨਹੀਂ ਆਈ, ਤੇ ਫਿਰ ਪਰਿਵਾਰ ਦਾ ਜਿਹੜਾ ਦਿਲ ਪੁੱਛੇ ਹੀ ਲੋੜੀ ਦਾ, ਤਾਂ ਕਰਕੇ ਇੰਨਾ ਰਾਜ ਹੈ, ਤਾਂ ਕਰਕੇ ਗੁੰਡਾਗਰਦੀ ਹੈ, ਤਾਂ ਕਰਕੇ ਸਾਡੀਆਂ ਧੀਆਂ ਭੈਣਾਂ ਦੀ ਜਿਹੜੀ ਇੱਜ਼ਤ ਹੈ ਉਹ ਸੁਰੱਖਿਅਤ ਨਹੀਂ ਹੈਗੀ। ਇਸ ਕਰਕੇ ਅੱਜ ਅ, ਜਿਹੜੀ Punjab ਦੇ ਵਿੱਚ ਗੁੰਡਾਗਰਦੀ ਹੁੰਦੀ ਹੈ, ਇਹਨੂੰ ਸਰਕਾਰ ਗੁੰਡਾਗਰਦੀ ਨੂੰ ਰੋਕੇ। ਰੋਕਣ ਦੀ ਬਜਾਏ ਸਰਕਾਰ ਨੇ ਥਾਂ ਥਾਂ ਹੋਟਲ ਵੱਡੇ ਖੋਲ੍ਹ ਤੇ ਉਹਨਾਂ ਨੂੰ ਮਨਜ਼ੂਰੀ ਦੇਤੀ ਵੀ ਕਦੋਂ ਬੱਚੇ ਠਹਿਰਨ ਇੱਥੇ, ਨਾ ਠਹਿਰਨ, ਉਹਨਾਂ ਦੀ ਜ਼ਿੰਮੇਵਾਰੀ ਦੇਤੀ। ਇਹਨੂੰ ਬੰਦ ਕੀਤਾ ਜਾਵੇ ਜਿਹੜੇ ਆ ਹੋਟਲ ਖੋਲ੍ਹਿਆ ਥਾਂ ਥਾਂ ਤੇ, ਜਿਹੜੇ ਬੱਚਿਆਂ ਨੂੰ ਉਹਨਾਂ ਨੂੰ ਸਖਤਾਈ ਦੇ ਨਾਲ ਪੜ੍ਹਨ ਲਈ ਧਿਆਨ ਕਰਾਇਆ ਜਾਵੇ ਤੇ ਇਹੋ ਜਿਹੀ ਗੁੰਡਾਗਰਦੀ ਹੈ ਜਿਹੜੀ ਉੱਤੇ ਕਾਰਵਾਈ ਕੀਤੀ ਜਾਵੇ।
ਇੱਕ ਮਾਖੇ ਪਿੰਡ ਦੀ ਲੜਕੀ ਸੀਗੀ ਤੇ ਉਹ ਸੱਤ ਅੱਠ ਦਿਨਾਂ ਤੋਂ ਗਾਇਬ ਹੈ, ਤੇ ਪਰ ਇਹ ਪ੍ਰਸ਼ਾਸਨ ਸਾਨੂੰ ਇਨਸਾਫ ਨਹੀਂ ਦਵਾ ਰਿਹਾ ਵੀ ਉਹ ਕਿੱਧਰ ਚਲੀ ਗਈ, ਕਿੱਧਰ ਨਾ, ਇਹਨਾਂ ਨੂੰ ਪਤਾ ਹੈ। ਇਸ ਕਰਕੇ ਅਸੀਂ ਥਾਣੇ ਦਾ ਘਿਰਾਓ ਕੀਤਾ ਸੀ ਕਿ ਵੀ ਸਾਨੂੰ ਲੜਕੀ ਲੱਭ ਕੇ ਦੇਣ, ਤੇ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਅਸੀਂ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.